ਲਓ ਬਈ ਮਿੱਤਰੋ, ਕੀ ਹਾਲ ਚਾਲ ਆ? ਤੇ ਅੱਜ ਲੱਗੇ ਸੀਗੇ ਬਈ ਆਪਾਂ ਲੇਜ਼ਰ ਕਰਾਹ ਲਾਉਣ ਖੇਤ, ਤੇ ਆਪਾਂ ਘਰੇ ਸੀਗੇ ਤੇ ਘਰੋਂ ਹੁਣ ਜਾਣਾ ਗਾ ਬਸ ਚਾਹ ਲੈ ਕੇ। ਤੇ ਹੁਣ ਚਾਹ ਸਕੂਟਰੀ ਤੇ ਟੰਗੀ ਪਈ ਆ, ਸਕੂਟਰੀ ਤਿਆਰ ਆ। ਤੇ ਇਹ ਤੋਂ ਬਾਅਦ ਚ ਗੇਟ ਖੋਲ੍ਹ ਕੇ ਹਨਾ ਬਈ ਜਾਣ ਲੱਗੇ ਆਂ ਖੇਤ। ਤੇ ਅੱਜ ਲੇਜ਼ਰ ਕਰਾਹ ਲੱਗੇ ਸੀਗੇ ਲਾਉਣ, ਤੇ ਮੈਂ ਕਿਹਾ ਚੱਲ ਲੇਜ਼ਰ ਕਰਾਹ ਲਾ ਦਈਏ ਹੁਣ, ਹੁਣ ਵਿਹਲੇ ਵਿਹਲੇ ਆ। ਤੇ ਬਾਕੀ ਬਈ ਹੁਣ ਪਹਿਲਾਂ ਸੁਹਾਗਾ ਫੇਰਦੇ ਆ ਤੇ ਉਦੋਂ ਬਾਅਦ ਚ ਲੇਜ਼ਰ ਕਰਾਹ ਲੱਗੂ, ਕਿਉਂਕਿ ਸੁਹਾਗਾ ਫੇਰਨਾ ਜ਼ਰੂਰੀ ਆ, ਇੰਨਾ ਟਾਈਮ ਘੱਟ ਲੱਗਦਾ। ਤੇ ਸਕੂਟਰੀ ਸਾਡੀ ਤਿਆਰ ਆ ਬਈ, ਆਹ ਖੜੀ ਆ ਨੂਨਾ। ਉਹਦਾ ਬਈ 1 ਘੰਟਾ ਕਿੱਲੇ ਦਾ ਬਸ ਲੱਗਦਾ, ਤੇ ਫਿਰ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ, ਇੱਕ ਇੱਕ ਘੰਟਾ ਲੇਜ਼ਰ ਕਰਾਹ ਦਾ। ਐਂ ਪਹਿਲਾਂ ਲੱਗਿਆ ਹੋਵੇ ਨਾ ਸਭ ਤੋਂ ਪਹਿਲਾਂ, ਫਿਰ ਤਾਂ ਉਦੋਂ ਬਾਅਦ 'ਚ ਜੇ ਤੀਜੇ ਸਾਲ ਲਵਾਉਣਾ ਤਾਂ ਇੱਕ ਇੱਕ ਘੰਟਾ ਕਰਾਹ ਦਾ ਬਸ ਲੱਗਦਾ ਗਾ। ਜੇ ਹੁਣ ਨਵੇਂ ਚ ਲਾਉਣਾ, ਉਹ ਥੋੜ੍ਹਾ ਜਿਹਾ ਵੱਧ ਟਾਈਮ ਲੱਗ ਜਾਂਦਾ ਕਿਤੇ, ਜੇ ਹੁਣ ਕਿਤੇ ਲਾਇਆ ਵੀ ਨਹੀਂ ਹੈਗਾ ਆਪਾਂ ਜਮੀ। ਬਸ ਬਈ ਚੱਲਦੇ ਆਂ। ਬਸ ਬਈ ਖੇਤ ਨੇੜੇ ਹੀ ਆਪਣਾ, ਕੋਈ ਬਾਹਲੀ ਦੂਰ ਨਹੀਂ ਹੈਗਾ ਹਨਾ, ਤੇ ਪਿੰਡ ਦੇ ਨਾਲ ਹੀ ਹੈਗਾ। ਜੇ ਹੁਣ ਘੱਟੋ ਘੱਟ ਸਾਈਕਲ ਤੇ ਵੀ ਜਾਣਾ ਤਾਂ ਸਾਰੇ 5-10 ਮਿੰਟ ਹੀ ਲੱਗਦੇ ਆ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਹੁਣ ਸਾਡੀ ਤਾਂ ਸਕੂਟਰੀ ਰੱਖੀ ਵੀ ਆ ਪੱਕੀ ਹਨਾ, ਜੇ ਖੇਤ ਜਾਣਾ ਤਾਂ ਸਕੂਟਰੀ ਤੇ ਹੀ ਜਾਈਦਾ, ਬਸ ਨੇੜੇ ਹੀ ਆ। ਆਹ ਜਿਹੜੀ ਤੁਸੀਂ ਮੱਕੀ ਦੇਖਦੇ ਹੋ, ਇਹਦੇ ਪਰਲੇ ਪਾਸੇ ਹੀ ਆ ਨਾਲ ਹੀ ਖੇਤ, ਤੇ 1 ਕਿਲੋਮੀਟਰ ਹੈ ਨਹੀਂ, ਅੱਧਾ ਕਿਲੋਮੀਟਰ ਤੇ ਆਪਣਾ ਆਹ ਖੇਤ ਹੈਗਾ ਆਪਣਾ। ਇੱਥੇ ਕਰਾਹ ਲਾਉਣਾ ਤੇ ਸੁਹਾਗਾ ਗਾ ਜਿਹੜਾ ਹੁਣ ਇਹ ਵੱਜੀ ਜਾਂਦਾ ਆਪਣੀ ਜ਼ਮੀਨ ਤੇ। ਇਹ ਤੋਂ ਬਾਅਦ ਦੇ ਵਿੱਚ ਬਸ ਆਜੂ ਲੇਜ਼ਰ ਕਰਾਹ ਵਾਲਾ ਤੇ ਫਿਰ ਕਰਾਹ ਲੱਗ ਜਾਂਗੇ ਲਾਉਣ ਬਾਈ। ਆ ਗਿਆ ਟਰੈਕਟਰ ਇੱਧਰਲੇ ਪਾਸੇ। ਇਹ ਜ਼ਮੀਨ 'ਚ ਲਾਵਾਂਗੇ ਬਈ ਕਰਾਹ, ਤੇ 4 ਕਿੱਲੇ ਆ, ਘੰਟਾ ਕੁ ਕਿੱਲੇ ਦੇ ਲੱਗੂਗਾ। ਊਂ ਤਾਂ ਹੁਣ ਕਈ ਸਾਲ ਹੋ ਗਏ ਲੱਗੇ ਨੂੰ, ਤੇ ਇਹਦੇ ਵਿੱਚ ਟਾਈਮ ਆ ਜਿਹੜਾ ਇੱਕ ਇੱਕ ਘੰਟਾ ਹੀ ਲੱਗਣਾ ਕਿੱਲੇ ਦਾ, ਬਾਹਲਾ ਟਾਈਮ ਨਹੀਂ ਲੱਗਦਾ ਬਈ। ਤੇ ਮੈਂ ਚਾਹ ਲੈ ਕੇ ਆਇਆ ਸੀਗਾ ਡੈਡੀ, ਮੈਂ ਚੱਲ ਚਾਹ ਹਨਾ ਲੈ ਚੱਲਦੇ ਆਂ, ਨਾਲੇ ਉਹ ਵੀ ਆਉਣ ਵਾਲਾ ਕਰਾਹ ਵਾਲਾ, ਸਾਰੇ ਜਾਣੇ।
ਆ ਗਿਆ ਲੇਜ਼ਰ ਕਰਾਹ ਵਾਲਾ, ਤੇ ਇਦੂੰ ਬਾਅਦ ਚ ਲੇਜ਼ਰ ਕਰਾਹ ਗਾ ਜਿਹੜਾ ਉਹ ਤਿਆਰ ਆ ਤੇ ਸੈੱਟ ਕਰ ਲਿਆ ਇੱਕ ਵਾਰੀ ਆਹ ਲੇਜ਼ਰ ਲਾ ਕੇ, ਆਹ ਲੇਜ਼ਰ ਲਾ ਲਈ ਸਹੀ ਕਰਕੇ, ਤੇ ਇਹਦੇ ਨਾਲ ਹੋ ਗਿਆ ਕਨੈਕਟ ਵਧੀਆ। ਤੇ ਇੱਥੋਂ ਆਹ ਬੰਨ੍ਹ ਲਿਆ ਤੇ ਹੁਣ ਤੇ ਅਗਲੇ ਵਾਹਣ ਚ ਲਾਉਣ ਜਾਊ।
ਕਰਾਹ ਚੱਲ ਪਿਆ ਤੇ ਲੇਜ਼ਰ ਸਹੀ ਕਰਤੀ ਤੇ ਉਹਨੇ। ਤੇ ਬਾਕੀ ਉਹ ਪਤੰਦਰ ਗਾਣਿਆਂ ਦਾ ਸ਼ੌਂਕੀ ਸੀ, ਮੈਂ ਇਸ ਕਰਕੇ ਵਲੌਗ ਬੰਦ ਕਰਤਾ ਕਿਉਂਕਿ ਕਾਪੀਰਾਈਟ ਆ ਜਾਂਦਾ ਬਈ। ਤੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੀ ਫੋਲੋ ਕਰ ਲਿਓ ਤੇ YouTube ਤੇ ਦੇਖਦੇ ਤਾਂ ਚੈਨਲ ਨੂੰ ਸਬਸਕ੍ਰਾਈਬ।